हाँ जी सर, जो आज का टूर्नामेंट कराया जा रहा है, इसके बारे में सर आप क्या कहना चाहते हो?
ਪਹਿਲਾਂ ਤਾਂ ਸਾਰੇ ਹੀ ਅ, ਇਹ ਚੈਨਲ ਦੇਖਣ ਵਾਲਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡਾ ਜੀ ਮੀਰੀ ਪੀਰੀ ਸਪੋਰਟਸ ਕਲੱਬ ਪੱਦੀ ਸੂਰਾ ਸਿੰਘ ਅਤੇ ਇਲਾਕਾ ਨਿਵਾਸੀਆਂ ਵੱਲੋਂ ਇਹ ਦੂਸਰਾ ਕਲੱਬ ਲੈਵਲ ਅਕੈਡਮੀਆਂ ਦਾ ਅਤੇ ਪਿੰਡਾਂ ਦਾ ਟੂਰਨਾਮੈਂਟ ਕਰਵਾਇਆ ਗਿਆ। ਉਸ ਤੋਂ ਪਹਿਲਾਂ ਤਾਂ ਮੈਂ ਸਾਰੇ ਹੀ ਐਨ ਆਰ ਆਈ ਭਰਾ ਜਿਹੜੇ ਬਾਹਰਲੇ ਦੇਸ਼ਾਂ 'ਚ ਬੈਠੇ ਆ, ਜਿਹੜੇ ਪੰਜਾਬ ਦਾ ਭਲਾ ਚਾਹੁੰਦੇ ਆ, ਉਹ ਚਾਹੁੰਦੇ ਆ ਕਿ ਪੰਜਾਬ ਦਾ ਨੌਜਵਾਨ ਨਸ਼ਿਆਂ ਨੂੰ ਛੱਡ ਕੇ ਗਰਾਊਂਡਾਂ ਨਾਲ ਜੁੜੇ। ਉਹਨਾਂ ਵੀਰਾਂ ਨੇ ਹੁਣ ਤੱਕ ਮੈਂ ਜੋ ਮਹਿਸੂਸ ਕਰ ਰਿਹਾ ਕਿ ਘੱਟੋ ਘੱਟ ਸੱਤਰ ਅੱਸੀ ਲੱਖ ਰੁਪਈਆ ਇਸ ਗਰਾਊਂਡ ਨੂੰ ਵਧੀਆ ਬਣਾਉਣ ਲਈ, ਇਹਨੂੰ ਨੈਸ਼ਨਲ ਪੱਧਰ ਦੀ ਬਣਾਉਣ ਲਈ ਲਾਇਆ ਤੇ ਨਿਰੰਤਰ ਜਾਰੀ ਆ। ਅਜੇ ਤੱਕ ਵੀ ਜਿਹੜੇ ਕੰਮ ਤੁਸੀਂ ਦੇਖ ਸਕਦੇ ਆ ਕਿ ਚੇਂਜਿੰਗ ਰੂਮ, ਅਕੈਡਮੀ ਲਈ ਕਮਰੇ, ਰਸੋਈਆਂ, ਅਜੇ ਵੀ ਘੱਟੋ ਘੱਟ ਜਿਹੜਾ ਹੁਣ ਨਵਾਂ ਕੰਮ ਛੇੜਿਆ ਆ ਪੱਚੀ ਤੀਹ ਲੱਖ ਦਾ ਉਹ ਆ ਤੇ ਉਸ ਤੋਂ ਅੱਗੇ ਡਬਲ ਸਟੋਰੀ ਉਹ ਬਣਨਾ। ਟੀਚਾ ਇੱਕੋ ਹੀ ਆ ਸਾਰਿਆਂ ਦਾ ਕਿ ਇਸ ਇਲਾਕੇ ਦੇ ਵਿੱਚ ਅਸੀਂ ਇਹਨੂੰ ਇੱਕ ਅ, ਫੁੱਟਬਾਲ ਦਾ ਸੈਂਟਰ ਬਣਾਉਣਾ ਚਾਹੁੰਦੇ ਹਾਂ, ਸਪੋਰਟਸ ਨਾਲ ਬੱਚਿਆਂ ਨੂੰ ਜੋੜਨਾ ਚਾਹੁੰਦੇ ਹਾਂ। ਟਰੈਕ ਵੀ ਇਸ ਕਰਕੇ ਬਣਾਇਆ ਕਿ ਫੁੱਟਬਾਲ ਦੇ ਨਾਲ ਨਾਲ ਸਾਡੇ ਵਧੀਆ ਐਥਲੀਟ ਵੀ ਇਸ ਗਰਾਊਂਡ 'ਚੋਂ ਪੈਦਾ ਹੋਣ। ਸੋ ਉਹ ਭਰਾ ਦਿਨ ਰਾਤ ਹੁਣ ਵੀ ਸਾਡੇ ਭਾਜੀ ਕਸ਼ਮੀਰ ਸਿੰਘ ਜੀ, ਪਰਮਜੀਤ ਸਿੰਘ ਸੋਤਾ, ਪਰਮਜੀਤ ਸਿੰਘ ਮੁੰਡਾ ਪੰਮਾ ਪੰਗੂ, ਇਹ ਸਾਰੇ ਸਾਡੀ ਜਿਹੜੀ ਟੀਮ ਆ ਸਪੈਸ਼ਲ ਟੂਰਨਾਮੈਂਟ ਲਈ ਇੱਥੇ ਪਹੁੰਚੇ ਹੋਏ ਆ, ਲੱਖਾਂ ਰੁਪਈਏ ਖਰਚ ਰਹੇ ਆ ਇਸ ਟੂਰਨਾਮੈਂਟ ਤੇ ਵੀ। ਕਲੱਬਾਂ ਦਾ ਟੂਰਨਾਮੈਂਟ ਕਰਾਉਣ ਦਾ ਇਹੋ ਮਕਸਦ ਆ ਕਿ ਜਿਹੜੇ ਸਾਡੇ ਨਵੇਂ ਬੱਚੇ ਆ ਉਹ ਮੈਚ ਦੇਖਣ ਤੇ ਉਹਨਾਂ ਦੇ ਅੰਦਰ ਚਿਣਗ ਫੁੱਟੇ ਵੀ ਅਸੀਂ ਵੀ ਇਸ ਲੈਵਲ ਤੇ ਜਾਣਾ। ਸੋ ਸਾਡਾ ਸਮੁੱਚਾ ਹੀ ਇਲਾਕਾ ਇਹ ਟੂਰਨਾਮੈਂਟ ਜਿਹੜਾ ਮੀਰੀ ਪੀਰੀ ਕੱਪ ਆ, ਉਹ ਇਕੱਲੇ ਪੱਦੀ ਸੂਰਾ ਸਿੰਘ ਦਾ ਨਹੀਂ ਰਿਹਾ, ਇਹ ਸਮੁੱਚੇ ਹੀ ਇਲਾਕੇ ਦਾ, ਸਾਰੇ ਹੀ ਇਲਾਕੇ ਨੇ ਇਹਦੇ ਵਿੱਚ ਯੋਗਦਾਨ ਪਾਇਆ। ਤੁਸੀਂ ਦੇਖ ਸਕਦੇ ਆ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪਬਲਿਕ ਦਾ ਇਸ ਟੂਰਨਾਮੈਂਟ 'ਚ ਪਹੁੰਚਣਾ ਇਹ ਦਰਸਾਉਂਦਾ ਆ ਕਿ ਇਹ ਹੁਣ ਜਿਹੜਾ ਟੂਰਨਾਮੈਂਟ ਹੈ ਇਲਾਕਾ ਪੱਧਰੀ ਬਣ ਗਿਆ। ਤੇ ਸਾਡੇ ਇਹਨਾਂ ਭਰਾਵਾਂ ਦੀ ਇੱਕ ਸੋਚ ਵੀ ਆ, ਜਿਹੜੇ ਬਾਹਰ ਵੀ ਬੈਠੇ ਆ, ਕੁਝ ਕਾਰਨਾਂ ਕਰਕੇ ਉਹ ਨਹੀਂ ਆ ਸਕੇ, ਉਹਨਾਂ ਦਾ ਇੱਕੋ ਹੀ ਤਹੀਆ ਆ ਕਿ ਅਸੀਂ ਇਹ ਟੂਰਨਾਮੈਂਟ ਜਿਹੜਾ ਦੋ ਤਿੰਨਾਂ ਸਾਲਾਂ 'ਚ ਇਹਨੂੰ ਆਲ ਇੰਡੀਆ ਪੱਧਰ ਦਾ ਬਣਾਉਣਾ ਤੇ ਬੱਚਿਆਂ ਲਈ ਚੌਦਾਂ ਸਾਲ, ਸਤਾਰਾਂ ਸਾਲ ਤੇ ਉੱਨੀ ਸਾਲ ਦੀਆਂ ਅਕੈਡਮੀਆਂ, ਹੁਣ ਵੀ ਕੋਚ ਰੱਖਿਆ ਹੋਇਆ ਇਸ ਗਰਾਊਂਡ ਨੂੰ ਮੇਨਟੇਨ ਰੱਖਣ ਦੇ ਲਈ, ਗਰਾਊਂਡਮੈਨ ਵੀ ਰੱਖਿਆ ਹੋਇਆ। ਇਹ ਭਰਾ ਆਪਣੇ ਕੋਲੋਂ ਮਹੀਨੇ ਦਾ ਤਕਰੀਬਨ ਤੀਹ ਪੈਂਤੀ ਹਜ਼ਾਰ ਰੁਪਈਆ ਇਸ ਕਰਕੇ ਖਰਚ ਰਿਹਾ ਕਿ ਗਰਾਊਂਡ ਵੀ ਵਧੀਆ ਢੰਗ ਨਾਲ ਬਚੀ ਰਹੇ ਤੇ ਬੱਚੇ ਵੀ ਗਰਾਊਂਡ ਨਾਲ ਜੁੜੇ ਰਹਿਣ। ਕੋਚ ਵੀ ਰੱਖਿਆ ਆ, ਸਾਰਾ ਕੰਮ ਆ। ਟੀਚਾ ਇੱਕ ਆ ਕਿ ਇਹਨਾਂ ਇਸ ਗਰਾਊਂਡ ਚੋਂ, ਸਾਡੇ ਇਸ ਇਲਾਕੇ ਚੋਂ ਸਾਰੇ ਹੀ ਵਧੀਆ ਖਿਡਾਰੀ ਪੈਦਾ ਹੋ ਕੇ ਗਾਂਹ ਪੰਜਾਬ ਲਈ, ਭਾਰਤ ਲਈ ਖੇਡਣ ਤੇ ਸਾਡੇ ਇਲਾਕੇ ਦਾ ਨਾਂ ਰੋਸ਼ਨ ਕਰਨ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
सर, कितना खुशी है जो आज टूर्नामेंट कराया जा रहा है?
ਦਿਲੋਂ ਬਹੁਤ ਖੁਸ਼ੀ ਆ ਜੀ, ਕਿਉਂਕਿ ਤੁਸੀਂ ਦੇਖ ਤੁਸੀਂ ਵੀ ਦੇਖਿਆ, ਤੁਸੀਂ ਸਾਰਾ ਇਹਨੂੰ ਕੈਚ ਵੀ ਕੀਤਾ ਹੋਣਾ ਕਿ ਇੰਨੀ ਵੱਡੀ ਗਿਣਤੀ 'ਚ ਦਰਸ਼ਕ ਇਸ ਕਰਕੇ ਪਹੁੰਚੇ ਕਿਉਂਕਿ ਸਾਰੇ ਕਲੱਬ ਖੇਡੇ। ਬਾਰਾਂ ਕਲੱਬ ਇਸ ਗਰਾਊਂਡ ਦੇ ਵਿੱਚ ਜਿਹੜੇ ਪੰਜਾਬ ਦੇ ਸਾਰੇ ਨਾਮਵਰ ਕਲੱਬ ਆ, ਉਹ ਸਾਰੇ ਖੇਡੇ। ਅੱਠ ਅੰਡਰ ਸਤਾਰਾਂ ਅਕੈਡਮੀਆਂ ਖੇਡੀਆਂ। ਅਸੀਂ ਇਹ ਵੀ ਚਾਹੁੰਦੇ ਹਾਂ ਕਿ ਜਿਹੜਾ ਸਾਡਾ ਉੱਪਰ ਦਾ ਟੈਲੈਂਟ ਆ, ਉਹਨੂੰ ਅਸੀਂ ਗਰਾਊਂਡ ਲੈਵਲ ਤੇ ਕੋਈ ਦਈਏ ਤਾਂ ਕਿ ਉਹ ਬੱਚੇ ਹੋਰ ਉਤਸ਼ਾਹ ਦੇ ਨਾਲ ਅੱਗੇ ਵਧਣ। ਅਸੀਂ ਚੌਦਾਂ ਸਾਲ ਵਾਲੇ ਬੱਚਿਆਂ ਦੇ ਮੈਚ ਵੀ ਕਰਾਏ। ਕੋਸ਼ਿਸ਼ ਆ ਕਿ ਥੱਲੇ ਤੋਂ ਲੈ ਕੇ ਉੱਪਰ ਤਾਈਂ ਪਿੰਡਾਂ ਦੇ ਮੈਚ ਵੀ, ਸੋਲਾਂ ਪਿੰਡਾਂ ਦੀਆਂ ਟੀਮਾਂ ਸੀਆਂ। ਸਾਰੇ ਹੀ ਪ੍ਰਬੰਧਕਾਂ ਦਾ, ਮੀਰੀ ਪੀਰੀ ਸਪੋਰਟਸ ਕਲੱਬ ਦੇ ਸਾਰੇ ਹੀ ਅਹੁਦੇਦਾਰਾਂ ਦਾ, ਇਲਾਕਾ ਨਿਵਾਸੀਆਂ ਦਾ, ਜਿਹੜੇ ਫੁੱਟਬਾਲ ਨੂੰ ਪ੍ਰੇਮ ਕਰਦੇ ਆ, ਉਹਨਾਂ ਦਾ ਇਹ ਮਕਸਦ ਆ ਕਿ ਅਸੀਂ ਬੱਚਿਆਂ ਨੂੰ ਫੁੱਟਬਾਲ ਨਾਲ ਜੋੜੀਏ, ਗਰਾਊਂਡ ਨਾਲ ਜੋੜੀਏ। ਦਿਲੋਂ ਬਹੁਤ ਵੱਡੀ ਖੁਸ਼ੀ ਆ। ਇੰਨਾ ਹੀ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।